ਤੇ ਤੁਸੀਂ ਵੀ ਚੱਲ ਜਿਆ ਕਰੋ ਸੈਰ ਕਰਨ ਤੇ ਉਹ ਤੁਹਾਡੇ ਮਗਰ ਵੀ ਆ ਜਿਆ ਕਰੇ।
ਨੀ ਸੈਰ ਕਰਨ ਤੇ ਅਸੀਂ ਜਾਂਦੀਆਂ ਵਾਂ ਤੇ ਪਰ ਉਹ ਏਦਾਂ ਸਾਡੇ ਮਗਰ ਨਹੀਂ ਜਾਂਦੀ ਕਦੀ ਵੀ, ਸਾਡੇ ਵੱਲ ਵੇਖ ਕੇ ਤੇ ਉਹ ਮੂੰਹ ਪਰਾਂ ਨੂੰ ਕਰ ਲੈਂਦੀ ਆ।
ਮੈਂ ਵੀ ਕਹਿਣ ਡਈ ਆ ਵੀ ਮੰਮੀ ਨੂੰ ਤੇ ਹਰਮਨ ਨੂੰ ਕੀ ਹੋਇਆ ਵਾ, ਆਉਂਦਿਆਂ ਹੀ ਮੇਰੇ ਵੱਲ ਦੁਆਲੇ ਹੋ ਗਈਆਂ ਵਾ ਤੇ ਇਹ ਨਹੀਂ ਪਤਾ ਵੀ ਤੀਲੀ ਤੁਸੀਂ ਲਾਈ ਆ ਮਗਰੋਂ।
ਤੀਲੀ ਨੀ ਮੈਂ ਲਾਈ, ਗੱਲਾਂ ਮੈਂ ਸੱਚੀਆਂ ਕਰਦੀ ਆ। ਜਦੋਂ ਅਸੀਂ ਨੀ ਉਹਦੇ ਨਾਲ ਕੂੰਦੀਆਂ ਤੇ ਤੇਰਾ ਕੀ ਮਤਲਬ ਬਣਦਾ ਉਹਨਾਂ ਨਾਲ ਕੂੰਦਾ?
ਇੱਕ ਮਿੰਟ ਦੀਦੀ, ਉਹ ਆ ਕੁੜੀ ਠੀਕ ਆ, ਤੇ ਧੀਆਂ ਜਿਹੜੀਆਂ ਹੁੰਦੀਆਂ ਸਾਂਝੀਆਂ ਹੁੰਦੀਆਂ ਵਾ, ਉਹਨਾਂ ਨਾਲ ਕੋਈ ਵਿਤਕਰਾ ਨਹੀਂ ਹੁੰਦਾ। ਫਿਰ ਕੀ ਹੋਇਆ ਜੇ ਉਹ ਆਣ ਕੇ ਹਾਲ ਚਾਲ ਪੁੱਛ ਲਿਆ ਤੇ ਉਦਾਂ ਹੀ ਕਰ ਲਿਆ ਵਾ।
ਨਹੀਂ ਮੇਰੇ ਗੱਲ ਸੁਣ, ਤੂੰ ਸੈਰ ਕਰਨ ਜਾਣੀ ਸੀ ਤੇ ਇਹਨੂੰ ਦੱਸਦੀਆਂ ਵੀ ਮੈਂ ਜਾਣਾ ਸੈਰ ਕਰਨ, ਨਾਲ ਕੰਮ ਕਰਾਉਣੀ ਤੇ ਰਲ ਮਿਲ ਕੇ ਦੋਵੇਂ ਜਾਣੀਆਂ ਜਾਂਦੀਆਂ।
ਤੇ ਭਾਬੀ ਮੇਰੀ ਗੱਲ ਸੁਣ, ਜੇ ਤੁਸੀਂ ਸੈਰ ਕਰਨ ਜਾਣਾ ਸੀ ਕਿਸੇ ਦੇ ਨਾਲ ਤੇ ਮੈਂ ਵੀ ਹੈਗੀ ਸੀ ਘਰ, ਮੈਨੂੰ
ਹੈਂ, ਹਾਂ ਘਰੇ ਹੀ ਆਈ।
ਮੈਂ ਤੇ ਹਰਮਨ ਵੇਖਿਆ ਸੀਗਾ ਤੈਨੂੰ ਤੇ ਤੂੰ ਹੈ ਨਹੀਂ ਸੀ ਇੱਥੇ, ਪਤਾ ਨਹੀਂ ਕਿੱਧਰ ਹੋ
ਤੁਸੀਂ ਆਂਦੇ ਜੇ ਚੱਲ ਚੱਲੀਏ।
ਇਹਨੂੰ ਆਪਣੀ ਧੀ ਨੀ ਨਾ ਦਿਖੀ, ਇਹਨੂੰ
ਗਈ ਤੂੰ।
ਉਹੋ ਹੀ ਨਾ।
ਉਹ ਧੀ ਜ਼ਿਆਦਾ ਦਿਖਦੀ ਸੀਗੀ।
ਇਹ ਤੇ ਤੁਸੀਂ ਜਾਣ ਕੇ ਡਏ।
ਚੱਲ ਕੋਈ ਨੀ, ਗਾਂਹ ਤੋਂ ਨੀ ਮੇਰੇ ਗੱਲ ਸੁਣ ਗਲਤੀ ਕਰਨੀ ਤੇ ਪੁੱਛ ਕੇ ਜਾਣਾ, ਨਾਲ ਲੈ ਕੇ ਜਾਣਾ ਵਾ। ਮੈਂ ਤੇ ਮੇਰੇ ਗੱਲ ਸੁਣ ਏਦਾਂ ਕੰਮ ਧੰਦੇ ਜਾਣਾ ਪੈਂਦਾ ਕਿਤੇ ਨਾ ਕਿਤੇ, ਤੇ ਤੁਸੀਂ ਮਗਰੋਂ ਸੈ- ਕਦੀ ਸੈਰ ਤੋਂ ਲੜਨ ਡੈ ਪੈਂਦੀਆਂ, ਕਦੀ ਸਾਗ ਤੋਂ ਲੜਨ ਡੈ ਪੈਂਦੀਆਂ।
ਮੈਂ ਨਹੀਂ ਲੜਦੀ ਮੰਮੀ, ਇਹੋ ਦੋਵੇਂ ਜਾਣੀਆਂ ਲੜਦੀਆਂ ਮੇਰੇ ਨਾਲ। ਅੱਗੇ ਤੇ ਦੀਦੀ ਗੱਲਾਂ ਬੋਲਦੇ ਹੁੰਦੇ ਸੀ ਤੇ ਅੱਜ ਜਿੱਦਣ ਦੀ ਹਰਮਨ ਆਈ ਆ ਇਹ ਵੀ ਨਾਲ ਹੀ ਰਲ ਗਈ ਆ।
ਨਹੀਂ ਨਹੀਂ ਮੇਰੇ ਗੱਲ ਸੁਣ, ਰੌਲਾ ਪਾਉਣ ਦਾ ਤੇ ਮਤਲਬ ਨੀ ਕੋਈ, ਤੁਸੀਂ ਰਲ ਮਿਲ ਕੇ ਰਿਹਾ ਕਰੋ। ਜੇ ਉਹ ਕੰਮ ਕਰਦੀ ਤੇ ਨਾਲ ਡਿਆ ਕਰ ਹਾਂ ਤੂੰ। ਤੇ ਸੈਰ ਸੈਰ ਮੇਰੇ ਗੱਲ ਸੁਣ, ਜਦੋਂ ਸੈਰ ਕਰਨੀ ਨਾਲ ਲੈ ਗਈ, ਕੰਮ ਧੰਦਾ ਦੋਵਾਂ ਰਲ ਮਿਲ ਕੇ ਕਰ ਲਿਆ ਤੇ ਚੱਲ ਗਈਆਂ
ਮੈਂ ਤੇ ਡਈ, ਮੈਂ ਤੇ ਸਿੱਖਣ ਨੂੰ ਵੀ ਕਿਹਾ ਦੀਦੀ ਨੂੰ। ਕੰਮ
ਮੇਰੀ ਗੱਲ ਸੁਣੋ
ਨਾਲੇ।
ਤੋਂ ਤੇ ਮੇਰੇ ਨਾਲ ਤੇ
ਚਾਚੀ, ਮੰਨਿਆ ਉਹਨਾਂ ਨੂੰ ਰੋਟੀ ਪਾਣੀ ਨਹੀਂ ਆਉਂਦਾ, ਚਾਹ ਪਾਣੀ ਨਹੀਂ ਕਰਨਾ ਆਉਂਦਾ, ਝਾੜੂ ਪੋਚਾ ਤੇ ਆਉਂਦਾ ਨਾ, ਉਹ ਵੀ ਸਾਰਾ ਦਿਨ ਉਹਦੇ ਕੋਲ ਕਰਾਉਂਦੀ ਆ।
ਹਾਂ ਆਉਂਦਾ ਵਾ।
ਜੇ ਪਾ ਲੀੜਾ ਲੱਤਾ ਉਹ ਵੀ ਉਹ ਧੋਂਦੀ। ਬ- ਸਾਰਾ ਦਿਨ ਮੈਂ ਇੱਥੇ ਵੇਹਨੇ ਹੀ ਆ, ਸਾਰਾ ਕੰਮ ਤੇ ਉਹ ਕਰਦੀ ਆ ਤੇ ਤੇ ਕੱਖ ਵੀ ਨਹੀਂ ਕਰਦੀ ਘਰ।
ਹਰਮਨ ਵੇਖ, ਤੂੰ ਨਾ ਦੋਵੇਂ ਪਾਸੇ ਦੀ ਗੱਲ ਕਰਿਆ ਕਰ, ਇੱਕ ਵੱਲ ਨਾ ਗੱਲ ਕਰਿਆ ਕਰ।
ਨਹੀਂ ਨਹੀਂ
ਭਾਬੀ
ਤੂੰ ਕੁੜੀ ਆ ਨਾ ਤੇ ਦੋਵਾਂ ਦੋਵਾਂ ਨੂੰ ਇੱਕੋ ਜਿਹਾ ਰੱਖਿਆ ਕਰ। ਹੁਣ ਮੈਂ ਕੱਲ ਮੇਰੀ ਗੱਲ ਸੁਣ ਲੈ ਹਰਮਨ, ਤੇਰੀ ਗੱਲ ਰੁਕਦੀ ਆ ਇੱਥੇ।
ਭਾਬੀ ਮੇਰੀ ਗੱਲ ਸੁਣੋ ਹੁਣ,
ਹੁਣ ਮੈਂ ਕੱਲ ਚਾਹ ਬਣਾਈ, ਚਾਹ ਤੋਂ ਤੁਸੀਂ ਨੁਕਸ ਬਿੱਲੀਆਂ ਕੱਢੀਆਂ, ਓਦਾਂ ਤੂੰ ਕਹਿ ਲਾ ਵੀ ਹਾਂ ਭਾਈ ਨਹੀਂ ਏਦਾਂ ਨਹੀਂ ਬਣੀ ਹੈਗੀ, ਸਹੀ ਨਹੀਂ ਆ, ਤੂੰ ਸਹੀ ਕਰ ਲਾ ਜਾਂ ਆਹ ਚੀਜ਼ ਘੱਟ ਵਾ ਵੱਧ ਵਾ।
ਅਸੀਂ ਨੁਕਸ ਨਹੀਂ, ਮੇਰੀ ਗੱਲ ਸੁਣ ਸਤਿੰਦਰ, ਨੁਕਸ ਨਹੀਂ ਕੱਢਿਆ।
ਅਸੀਂ ਇਹੋ ਦੱਸਿਆ ਸੀ ਕਿ ਚਾਹ 'ਚ ਪੱਤੀ ਜ਼ਿਆਦੀ ਪੈ ਗਈ ਆ, ਹੋਰ ਤੇ ਕੋਈ ਗੱਲ ਨਹੀਂ।
ਅਸੀਂ ਆਖਿਆ ਪੱਤੀ ਬਹੁ ਗਾਂ ਤੋਂ
ਚੱਲ ਮੰਨ ਲਿਆ ਪੱਤੀ ਕਹਿਤਾ, ਹੱਸਣ ਦਾ ਕੀ ਮਤਲਬ ਸੀ ਤੁਹਾਡਾ?
ਚੱਲ ਕੋਈ ਨੀ, ਫਿਰ ਕੀ ਆ।
ਉਹ ਤੇ ਤੁਸੀਂ ਵੀ ਹੱਸਣ ਹੀ ਡਏ ਤੇ ਅੱਗੇ
ਹਾਂ
ਤੇ ਫਿਰ ਜਦੋਂ ਤੁਸੀਂ ਹੱਸੀ ਜਾਣੀ ਆ ਤੇ ਮੇਰਾ ਵੀ ਨਾਲ ਹਾਸਾ ਨਿਕਲ ਗਿਆ।
ਹੱਸਣਾ ਹੀ ਅਸੀਂ ਵੀ।
ਚੱਲ ਕੋਈ ਨੀ, ਮੇਰੇ ਗੱਲ ਸੁਣ,
ਤੇ ਅਸੀਂ ਮਜ਼ਾਕ 'ਚ ਹੀ ਕਿਹਾ, ਅਸੀਂ ਕਿਹੜਾ ਕੋਈ ਲੜਾਈ ਵਾਲੀ ਗੱਲ ਕੀਤੀ।
ਵੇਖ ਜਦੋਂ ਕੋਈ ਗੱਲ ਸਿਖਾਉਣੀ ਹੁੰਦੀ ਜਾਂ ਚੀਜ਼ ਕੋਈ ਸਿਖਾਉਣੀ ਹੁੰਦੀ ਨਾ, ਉਦੋਂ ਹੱਸਣ ਦਾ ਕੋਈ ਮਤਲਬ ਨਹੀਂ ਬਣਦਾ ਤੁਹਾਡਾ।
ਨਾਲੇ ਮੇਰੇ ਗੱਲ ਸੁਣ, ਚੱਲ ਹਾਸਾ ਠੱਠਾ ਵੀ ਕਰਨਾ ਪੈਂਦਾ, ਇਹ ਥੋੜਾ ਵੀ ਗੁੰਮ ਹੋ ਕੇ ਹੀ ਤੁਰੇ ਫਿਰਨਾ।
ਉਹ ਚੌਵੀ ਘੰਟੇ ਸੜੂ ਭੁਜੂ ਕਰਦੇ ਰਹੋ।
ਆਹੋ, ਹਰ ਵੇਲੇ ਜਦੋਂ ਸਾਂਝਾ ਘਰ ਹੋਵੇ ਨਾ ਤੇ ਏਦਾਂ ਰਲ ਮਿਲ ਕੇ ਰਹਿਣਾ ਪੈਂਦਾ, ਹੱਸਣਾ ਵੀ ਪੈਂਦਾ ਵਾ।
ਪਰ ਮਣੇ ਇੰਨੇ ਨਹੀਂ ਸਮਝਣਾ, ਆ ਤੂੰ ਅਸੀਂ ਆਪਣਾ ਕੰਮ ਕਰੀਏ, ਇਹਨੂੰ ਰਹਿਣ ਦੇ।
ਚਲੋ ਭਾਬੀ।
ਗੱਲ ਸੁਣ, ਹੁਣ ਵੇਖ ਲੈ ਕਿੰਨੀਆਂ ਗੱਲਾਂ ਸੁਣਾ ਕੇ ਗਈਆਂ ਦੋਵੇਂ। ਜੇ ਤੂੰ ਚੰਗੀ ਹੋਵੇ, ਨਾਲ ਕੰਮ ਕਰਾਵੇਂ, ਸਾਰੇ ਕੰਮ ਕਰੇ ਵੇਖ ਵੇਖ ਕੇ ਉਹਨਾਂ ਵੱਲ, ਤੇ ਉਹ ਤਾਂ ਨਾ ਇੰਨੀਆਂ ਗੱਲਾਂ ਬਣਾਉਣ।
ਨਹੀਂ ਮੰਮੀ, ਹੁਣ ਮੈਂ ਤੇ ਕੰਮ ਸਿੱਖਣ ਡਈ ਸੀਗੀ, ਮੈਂ ਹਰੇਕ ਕੰਮ ਨਾਲ ਚਾਹ ਵੀ ਨਾਲ ਬਣਾਈ, ਸਾਗ ਤੋੜਨ ਵੀ ਗਈ ਆ, ਗੱਲਾਂ ਤੇ ਇਹ ਦੋਵੇਂ ਜਾਣੀਆਂ ਮੈਨੂੰ ਡੈ ਪਈਆਂ ਕਰਨ ਤੇ ਉੱਥੇ ਮੈਂ ਦੱਸੋ ਕੀ ਕਰਾਂ?
ਨਹੀਂ, ਜੇ ਤੂੰ ਚਾ ਚੰਗੇ ਕੰਮ ਕਰੇ ਉਹਨਾਂ ਦੇ, ਜਿਸ ਤਰ੍ਹਾਂ ਉਹ ਕਰਦੀਆਂ ਉਦਾਂ ਕਰਿਆ ਕਰ, ਤੇ ਆਪੇ ਨਾ ਕਰਨ ਉਹ ਗੱਲਾਂ।
ਤੁਸੀਂ ਵੀ ਨੀ ਨਾ ਥੋੜੇ ਗੜਕੇ ਨਾਲ ਗੱਲ ਕਰਦੇ, ਹੁਣ ਤੁਹਾਨੂੰ ਉਸ ਗੱਲਾਂ ਸੁਣਾ ਕੇ ਗਈਆਂ, ਤੁਸੀਂ ਵੀ ਅੱਗੋਂ ਕਹਿੰਦੇ ਹੋ ਉਹਨਾਂ ਨੂੰ।
ਕਈਆਂ ਮੈਂ ਬਥੇਰੀਆਂ, ਮੇਰੇ ਗੱਲ ਸੁਣ, ਹੁਣ ਜਦੋਂ ਉਹ ਤੇਰੇ ਤੇ ਕਸੂਰ ਕੱਢੀ ਜਾਂਦੀਆਂ ਤੇ ਫਿਰ ਮੈਂ ਕੀ ਆਖਾਂ ਹੁਣ ਉਹਨਾਂ ਨੂੰ।
ਆਪਣੀ ਨੀ ਨਾ ਗਲਤੀ ਦੱਸਦੀਆਂ ਵੀ ਸਾਡੇ 'ਚ ਵੀ ਗਲਤੀ ਆ।
ਨਹੀਂ, ਮੈਂ ਤੇ ਇਹ ਗੱਲ ਕਹਿਤੀ ਵੀ ਇੱਕ ਹੱਥ ਨਹੀਂ ਗਿੱਧਾ ਪੈਂਦਾ, ਪੈਂਦਾ ਦੋ ਹੀ ਆ। ਜੇ ਮੇਰੇ ਗੱਲ ਸੁਣ, ਸਤਿੰਦਰ ਨੇ ਕੋਈ ਗੱਲ ਗਲਤ ਕਰਤਾ ਵਾ ਕਰਤੀ ਆ ਤੇ ਤੁਸੀਂ ਵੀ ਚੰਗਾ ਹੀ ਸਮਝਾਉਂਦੀਆਂ ਉਹਨੂੰ।
ਤੇ ਉਹ ਗੱਲ ਮੰਨੀ ਤੁਹਾਡੀ ਉਹਨਾਂ ਨੇ? ਤੇ ਉਹ ਨੀ ਨਾ ਇਹ ਗੱਲ ਨੂੰ ਮੰਨਦੀਆਂ ਵੀ ਸਾਡੇ 'ਚ ਵੀ ਕਸੂਰੀ ਹੋਣੀ ਆ, ਨਹੀਂ ਤੇ ਉਹ ਉਹ ਕੱਲੀ ਆ ਪਾਗਲ ਥੋੜੀ ਬੋਲੀ ਜਾਵੇ।
ਹੁਣ ਨਾ ਮੇਰੇ ਗੱਲ ਸੁਣ, ਤੂੰ ਕੋਈ ਗੱਲ ਕਰੀ, ਜਿੱਦਾਂ ਉਹ ਕਰਨਗੇ ਕੰਮ ਕਰੀ ਜਾਵੀਂ, ਚੰਗਾ? ਏਦਾਂ ਫਿਰ ਘਰਾਂ ਦੇ ਝੱਟ ਨਹੀਂ ਲੰਘਦੇ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਜੇ ਕਰ ਲੈਂਦੇ ਆ।
ਆਹੋ, ਤੇ ਜਿੱਦਾਂ ਉਹ ਆਖਣਗੇ ਕਰਿਆ ਕਰੀ ਤੇ ਸੈਰ ਨਾਲ ਲੈ ਕੇ ਜਾਇਆ ਕਰ।
ਉਹ ਤੇ ਉਹ ਮਗਰ ਆਪ ਆ ਗਈ ਆ, ਮੈਂ ਥੋੜੀ ਉਹਨੂੰ ਆਵਾਜ਼ ਮਾਰੀ ਸੀਗੀ।
ਹੂੰ।
ਤੇ ਹੁਣ ਕੁੜੀ ਜੇ ਆਣ ਕੇ ਹਾਲ ਚਾਲ ਪੁੱਛਣ ਡੈ ਵੀ, ਬੁਲਾਉਣ ਡੈ ਵੀ, ਤੇ ਉੱਥੇ ਮੈਂ ਉਹਨੂੰ ਕੀ ਕਹਿੰਦੀ ਵੀ ਮੈਨੂੰ ਨਾ ਬੁਲਾ ਤੂੰ।
ਹੁਣ ਮੇਰੇ ਗੱਲ ਸੁਣ, ਉਹ ਉਹਨੇ ਤਾਂ ਪੁੱਛਿਆ ਹਾਲ ਚਾਲ ਤੇ ਉਹ ਅਗਲੀਆਂ ਆਂਦੀਆਂ ਵਾ ਵੀ ਇਹਨੇ ਸਿਖਾਇਆ ਵਾ ਇਹਨੂੰ, ਉਹ ਕਿਹਾ ਜੇ ਕਿਹਾ।
ਹਾਂਜੀ। ਕੋਈ ਨੀ, ਅਗਲੀ ਵਾਰ ਮੈਂ ਦੀਦੀ ਨੂੰ ਜਾਂ ਹਰਮਨ ਨੂੰ ਲੈ ਜਾਊਂਗੀ ਤੇ ਫੇਰ ਵੇਖ ਲੈਣ ਵੀ ਕੀ ਸਿਖਾਉਂਦਾ, ਕੌਣ ਸਿਖਾਉਂਦਾ ਵਾ।
ਆਹੋ, ਨਾਲੇ ਪਤਾ ਲੱਗ ਜੂ, ਗੱਲਾਂ ਤਾਂ ਨਾ ਬਣਾਉਣਗੀਆਂ।
ਉਹੋ ਹੀ ਨਾ, ਐਵੇਂ ਨਾ ਤੇ ਕਿਸੇ ਦਾ ਝੂਠਾ ਲਾਉਣ ਨੂੰ ਤੇ ਮਿੰਟ ਚ ਲਾ ਦਈਦਾ ਵਾ।
ਆਹੋ, ਲਾ ਦਿੰਦੀਆਂ ਤੇ ਫਿਰ ਗੱਲ ਥੱਲੇ ਆਉਣੀ ਤੂੰ, ਉਹ ਤੇ ਆਖ ਦਿੰਦੀਆਂ।
ਕੋਈ ਨੀ, ਹੁਣ ਇਹਨਾਂ ਨੂੰ ਹੀ ਖੜੂ ਨਾਲ ਮੈਂ।
ਆਹੋ, ਤੇ ਨਾਲੇ ਜਦੋਂ ਘਰ ਮੈਂ ਨਾ ਹੋਵਾਂ ਤੇ ਰਲ ਕੇ ਰਿਹਾ ਕਰ, ਜੇ ਮੇਰੇ ਹੁੰਦਿਆਂ ਜਿਹੜੀ ਗੱਲ ਕਰਨਗੀਆਂ ਨਾ ਮੈਂ ਪੁੱਛਿਆ ਕਰੂੰ ਫਿਰ।
ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਜਦੋਂ ਮੰਮੀ ਹੋਣੀ ਆਉਣਗੇ ਘਰ ਤੇ ਉਦੋਂ ਗੱਲ ਕਰ ਲਿਓ ਜਿਹੜੀ ਕਰਨੀ ਆ, ਪਰ ਇਹ ਕਿੱਥੋਂ ਮੰਨਦੀਆਂ ਵਾ, ਇਹ ਤੇ ਆਂਦੀਆਂ ਵੀ ਬਸ ਘਰ ਕੋਈ ਵੱਡਾ ਹੈ ਨਹੀਂ ਆ, ਬਸ ਹੁਣ ਸਾਡੀ ਪ੍ਰਧਾਨਗੀ ਆ।
ਹੂੰ। ਆਹੋ। ਆਹੋ, ਵੈਰ ਅਗਾਂਹ ਹੋ ਜਾਂਦੀਆਂ ਫਿਰ ਇਹਨਾਂ ਦੀਆਂ। ਤੇ ਤੂੰ ਹੁਣ ਮੇਰੇ ਗੱਲ ਸੁਣ, ਜਦੋਂ ਮੈਂ ਨਾ ਘਰ ਆਊਂ ਤੂੰ ਨੀ ਕਰਨੀ ਕੋਈ ਗੱਲ ਵੀ, ਚੰਗਾ?
ਉਹੋ ਹੀ ਨਾ।
ਮੈਂ ਆਪੇ ਪੁੱਛੂੰਗੀ ਇਹਨਾਂ ਨੂੰ ਜਿਹੜੀ ਕਰਨਗੀਆਂ।
ਨਹੀਂ, ਮੈਂ ਕੀ ਕਰਨ ਨੂੰ ਠੀਕ ਜੀ।
ਚੱਲ ਸਤਿੰਦਰ, ਜਾ ਕੇ ਕੰਮ ਕਰ ਹੁਣ, ਉਹ ਡਈ ਉਹ ਚੌਂਕੇ 'ਚ ਤੇ ਮੈਂ ਵੀ ਆਪਣਾ ਕੋਈ ਬਾਹਰ ਦਾ ਵੇਖਾਂ ਕੰਮ ਧੰਦਾ।
ਚਲੋ ਮੈਂ ਵੇਖ ਚਲੋ ਮੈਂ ਵੇਖਦੀ ਆ ਕੀ ਕਰਨ ਡਏ ਰਸੋਈ 'ਚ।
ਆਹੋ, ਹੁਣ ਫਿਰ ਪੁੱਛੂੰਗੀ ਉਹਨਾਂ ਨੂੰ ਕੀ ਕਰਦੀਆਂ ਵਾ। ਕਰ ਤੂੰ ਰਸੋਈ 'ਚ ਜਾ ਕੇ ਕੰਮ।
ਹਾਏ, ਰਸੋਈ 'ਚ ਤੇ ਦੀਦੀ ਹੈ ਹੀ ਨਹੀਂ ਆ। ਸਬਜੀ ਸੁਬਜੀ ਤੇ ਲੱਗਦਾ ਬਣਾ ਗਏ ਆ। ਹਾਏ, ਸਬਜੀ ਤੇ ਬਣਾ ਲਈ ਆ। ਵੇਖਾਂ ਕਮਰੇ 'ਚ ਹੋਣੇ ਆ, ਵੇਖ ਪੁੱਛਦੀ ਆ ਵੀ ਕੋਈ ਹੋਰ ਕੰਮ ਤੇ ਨਹੀਂ ਹੈਗਾ।
ਚੰਗੀ ਠੰਡ ਪਈ ਹੁਣ ਇਹਨੂੰ।
ਆਹੋ।
ਇਹਦੀ ਇੰਨੀ ਕੁ ਕਲਾਸ ਕਿਤੇ ਪਹਿਲਾਂ ਲੱਗ ਜਾਂਦੀ ਨਾ, ਇਹਨੇ ਵਾਹਵਾ ਸੂਤ ਰਹਿਣਾ ਸੀਗਾ।
ਸਹੀ ਗੱਲ ਆ।
ਪਰ ਅਸੀਂ ਤੇ ਡਰਦੇ ਇਹਨੂੰ ਕੁਛ ਕਹਿੰਦੇ ਨਹੀਂ ਵੀ ਚੱਲ ਕੀ ਕਹਿਣਾ ਵਾ, ਕੀ ਕਹਿਣਾ ਵਾ।
ਇਹਨੂੰ ਇਹਨੂੰ ਵੀ ਕਿੱਦਾਂ ਪਤਾ ਲੱਗੂਗਾ?
ਇਹਨੂੰ
ਦੀਦੀ ਹੁਣ ਕੀ ਗੱਲਾਂ ਕਰਨ ਕੀ ਗੱਲਾਂ ਕਰਨ ਡਏ ਦੀਦੀ?
ਹੋਰ ਜੋੜ ਲਾ ਫਿਰ। ਕੋਹ ਨੀ ਆਈ ਤੇ ਗੱਲਾਂ ਕਰਦੇ ਆ, ਕੱਪੜੇ ਡੇ ਜੋੜਨ।
ਮੈਂ ਤਾਂ ਤੁਹਾਨੂੰ ਪੁੱਛਣ ਆਈ ਸੀ, ਰਸੋਈ 'ਚ ਤੁਹਾਨੂੰ ਵੇਖਣ ਗਈ ਸੀ ਵੀ ਕੋਈ ਕੰਮ ਕਰਾਉਣ ਵਾਲਾ ਤੇ ਦੱਸ ਦਿਓ, ਤੇ ਤੁਸੀਂ ਫੇਰ ਮੇਰੀਆਂ ਗੱਲਾਂ ਕਰਨ ਡਏ ਜੇ ਇੱਥੇ।
ਨਹੀਂ,
ਸਾਨੂੰ ਕੀ ਲੋੜ ਤੁਹਾਡੀਆਂ ਗੱਲਾਂ ਕਰਨ
ਅਸੀਂ ਕਿਹੜੀਆਂ ਗੱਲਾਂ ਕਰਨ ਡੀਆਂ ਭੈਣਾ?
ਮੈਂ ਤੇ ਆਪ ਸੁਣਨ ਡਿਆ, ਜਦੋਂ ਆਈ ਆ ਇੱਧਰ ਅੰਦਰ ਤੇ ਉਦੋਂ ਤੁਸੀਂ ਮੇਰੀਆਂ ਗੱਲਾਂ ਕਰਨ ਡਏ ਵੀ ਬੜੀ ਠੰਡ ਪਈ ਏਦਾਂ ਕੁਛ।
ਦੀ? ਲੈ।
ਕਹਿੰਦਾ ਤੂੰ ਤਾਂ ਨਾ ਲੜਾਈ ਦਾ ਬਹਾਨਾ ਹੀ ਲੱਭਦੀ ਰਹਿੰਦੀ ਆ। ਅਸੀਂ ਤੇ ਤੇਰੀ ਕੋਈ ਗੱਲ ਨਹੀਂ ਕੀਤੀ, ਅਸੀਂ ਤੇ ਆਖਣ ਦੇ ਵੀ ਠੰਡ ਹੋ ਗਈ ਆ, ਹੁਣ ਪੂਰੇ ਬਾਹਾਂ ਦੇ ਕੱਪੜੇ ਕੱਢ ਲਈਏ।
ਆਹੋ।
ਝੂਠ ਨਾ ਮਾਰੋ ਦੀਦੀ। ਘਰ ਦੇ ਮਾਸਾ ਕੁ ਇੱਧਰ ਉੱਧਰ ਹੁੰਦੇ ਆ ਤੇ ਤੁਸੀਂ ਤੁਹਾਨੂੰ ਇਹੀ ਕੰਮ ਹੁੰਦਾ ਵਾ ਵੀ ਬਸ ਮੇਰੀਆਂ ਗੱਲਾਂ ਕਰਨੀਆਂ ਹੁੰਦੀਆਂ, ਕਿਸੇ ਟਾਈਮ ਤੇ ਗੱਲ ਛੱਡ ਦਿਆ ਕਰੋ।
ਚੱਲ ਤੂੰ ਹੀ ਚੱਲ ਠੀਕ ਆ ਭੈਣਾ, ਤੇਰੀ ਗੱਲ ਕੀਤੀ ਗਈ। ਹਾਂ, ਹੁਣ ਤੂੰ ਦੱਸ ਵੀ ਤੈਨੂੰ ਕੀ ਕੰਮ ਸੀਗਾ?
ਮੈਂ ਤੇ ਆਈ ਸੀ ਵੀ ਰਸੋਈ 'ਚ ਵੇਖਣ ਆਈ ਸੀ ਵੀ ਸਬਜ਼ੀ ਸੁਬਜ਼ੀ ਬਣਾਈ, ਕੀ ਕੀਤਾ, ਜੇ ਕੋਈ ਕੰਮ ਆ ਤੇ ਦੱਸ ਦਿਓ। ਮੰਮੀ ਕਹਿੰਦੇ ਸੀ ਵੀ ਕੰਮ ਕਰ ਲਓ।
ਨਹੀਂ ਭੈਣਾ, ਰਸੋਈ 'ਚ ਕੰਮ ਹੋ ਗਿਆ ਵਾ, ਬਸ ਫੁਲਕੇ ਲਾਉਣ ਵਾਲੇ ਆ ਤੇ ਜੀ ਕਰਦਾ ਤੇ ਲਾ ਲਾ।
ਹੁਣ ਕੀ ਕਰਨ ਵਾਲਾ ਸੀ?
ਚੱਲ ਲਾ ਲੈਨੀ ਆ ਫਿਰ, ਜਿੱਦਾਂ ਦੇ ਬਣਨਗੇ ਫਿਰ ਖਾ ਲਿਓ, ਫਿਰ ਹੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਹੱਸਦੇ ਬੜਾ ਮਖੌਲ ਕਰਦੇ ਜੇ ਫਿਰ।
ਜੇ ਲਾ ਸਕਦੇ ਤੇ ਲਾ ਲਓ।
ਅੱਗੇ ਅਸੀਂ ਕਿੰਨਾ ਘਸੇ ਤੂੰ ਤੇ ਗੱਲ ਦੀ ਲਾਲ ਬਣਾ ਲਈ। ਅਸੀਂ ਤੇ ਤੈਨੂੰ ਦੱਸਿਆ ਸੀਗਾ ਵੀ ਤੂੰ ਉਧਰ ਪੱਤੀ ਬੜੀ ਪਾਈ, ਗਾਂਹ ਤੋਂ ਪੱਤੀ ਹਿਸਾਬ ਦੀ ਪਾਈ।
ਚੱਲ ਦੀਦੀ, ਜੇ ਪੱਤੀ ਵੱਧ ਪੈ ਗਈ ਸੀ ਨਾ ਤੇ ਓਦਾਂ ਸਮਝਾ ਲਈਦਾ, ਓਦਾਂ ਦੱਸ ਲਈਦਾ, ਤੁਸੀਂ ਤੇ ਅੱਗੋਂ ਹੱਸਣ ਲੱਗ ਜਾਂਦੇ ਜੇ।
ਤੇ ਭਾਬੀ ਤੁਸੀਂ ਵੀ ਆਪਣੀ ਗੱਲ ਤੋਂ ਆਪੇ ਹੱਸਣ ਲੱਗ ਪਏ ਸੀ ਤੇ ਅਸੀਂ ਵੀ ਹੱਸਣਾ ਹੀ, ਫੇਰ ਅਸੀਂ ਰੋਣ ਡੈ ਪੈਂਦੇ ਗਾੜੀ ਤੁਹਾਡੇ।
ਤੇ ਤਾਂ ਕੀ ਹੋ ਗਿਆ ਹੱਸ ਪਏ ਤੇ? ਜੇ ਤੈਨੂੰ ਗੁੱਸੇ ਹੋਈ ਆ ਤਾਂ ਵੀ ਤੈਨੂੰ ਗੁੱਸਾ ਲੱਗਦਾ, ਜੇ ਤੈਨੂੰ ਹੱਸਦੀ ਆ ਤਾਂ ਵੀ ਤੈਨੂੰ ਗੁੱਸਾ ਲੱਗਦਾ।
ਹੱਦ ਹੋਈ ਭਲਾ।
ਤੇ ਮੈਨੂੰ ਤਾਂ ਸਮਝ ਤਾਂ ਲੱਗੇ ਤੇ ਮੈਂ ਗੱਲ ਕਿੱਦਾਂ।
ਅਸੀਂ ਗੁੰਮ
ਜਾ ਹੁਣ ਇੱਥੇ ਬੁੱਤ ਬਣ ਕੇ ਖਲੋਣਾ ਸਾਡੇ ਸਿਰ ਤੇ, ਜਾ ਜਾ ਕੇ ਜੇ ਰੋਟੀਆਂ ਲਾਉਣੀਆਂ ਲਾ ਲਾ, ਨਹੀਂ ਲਾਉਣੀਆਂ ਤੇ ਤੇ ਦੱਸਣ ਤੇ ਡਈ ਆ।
ਤੇ ਹੁਣ ਕਰਾਂ ਕੀ, ਉਹ ਵੀ ਦੱਸ ਦੋ।
ਰੋਟੀਆਂ ਦੱਸਣ ਡੇ ਆ।
ਤੇ ਰੋਟੀਆਂ ਮੈਂ ਲਾ ਲੂੰਗੀ ਤੇ ਜੇ ਵਿੰਗੀਆਂ ਟੇਢੀਆਂ ਹੋਈਆਂ ਤੇ ਖਾ ਲਿਓ।
ਤੈਨੂੰ ਗੋਲ ਰੋ- ਰੋਟੀਆਂ ਲਾਉਣੀਆਂ ਆਉਂਦੀਆਂ ਨਾ ਤੇ ਤੂੰ YouTube ਤੋਂ ਵੇਖ ਲੈ ਕਿੱਦਾਂ ਲਾਈਦੀਆਂ, ਉੱਥੇ ਸਭ ਕੁਝ ਦੱਸਿਆ ਹੁੰਦਾ ਵਾ।
ਚੱਲ ਠੀਕ ਆ ਫਿਰ, YouTube ਤੋਂ ਵੇਖ ਕੇ ਲਾ ਲੂੰਗੀ ਆ। ਕੀ ਕਰਨਾ ਹੁਣ?
ਇਹਨੇ ਲਾਉਣੀਆਂ ਅੱਜ ਗੋਲ ਰੋਟੀਆਂ, ਜੇ ਇਹਦੇ ਹੱਥਾਂ ਦੀਆਂ ਰੋਟੀਆਂ ਲੱਥੀਆਂ ਵਾ।
ਆਹੋ, ਚਨੁਕਰੀਆਂ।
ਪਤਾ ਨਹੀਂ ਇਹਨੇ ਕਿਹੜਾ ਨਕਸ਼ਾ ਬਣਾ ਦੇਣਾ ਅੱਜ।
ਹਾਏ, ਭਾਰਤ ਦਾ ਨਕਸ਼ਾ ਖਾਵਾਂਗੇ।
ਚੱਲ ਵੇਖੀ ਜਾਊ, ਹੈ ਤੇ ਰੋਟੀਆਂ ਹੀ ਆ ਨਾ।
ਆਹੋ।
ਹਾਂ।
ਆਟਾ ਲਵਾਂ ਤੇ ਹੁਣ ਕੀ ਕਰਾਂ ਮੈਂ ਪਹਿਲਾਂ ਗੈਸ ਤੇ ਵਾਲਾ। ਹਾਏ ਹਾਏ, ਆ ਵੀ ਨਹੀਂ ਬਣ ਰਿਹਾ, ਬਣ ਗਿਆ। ਚੱਲ ਮਨਾ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਵਾ, ਨਹੀਂ ਤੇ ਮੇਰੀ ਤੇ ਬੇਇੱਜ਼ਤੀ ਬੜੀ ਕਰਦੀਆਂ ਵਾ ਇਹ। ਏਦਾਂ ਹੀ ਕਰੀਦਾ ਪੇੜਾ, ਕਿੱਡਾ ਕੁ ਕਰੀਦਾ ਵਾ। ਹਾਏ, ਆ ਤੇ ਗੋਲ ਹੀ ਨਹੀਂ ਹੋਣ ਡਈ। ਹਾਏ ਹਾਏ, ਆਹ ਕੀ ਹੋ ਗਿਆ ਵਾ? ਫੇਰ ਕਰਾਂ ਹੁਣ। ਹਾਏ ਹਾਏ, ਦੱਸ ਕੀ ਕਰਾਂ ਮੈਂ ਹੁਣ? ਇਹ ਤੇ ਪੇੜਾ ਹੀ ਨਹੀਂ ਹੋਣ ਡਿਆ ਮੇਰੇ ਤੋਂ ਤੇ। ਚੱਲ ਹੋ ਗਿਆ। ਤੇ ਗੋਲ ਹੀ ਨਹੀਂ ਹੋਣ ਡਈ ਤੇ ਐ ਕਰਦੀ, ਕੌਲੀ ਨਾਲ ਕੱਟਦੀ ਆ, ਇੰਨਾ ਹੀ ਕੱਟ ਲੈਨੀ ਆ। ਹਾਂ ਹਾਂ, ਹੋ ਗਈ ਗੋਲ। ਹਾਂ, ਆਹ ਚੱਲ ਵਧੀਆ ਹੋਇਆ ਈ।
ਚੱਲ ਐਡੀ ਕੀ ਹੁੰਦੀ ਆ। ਅੱਛਾ, ਹੁਣ ਇਹਦਾ ਕੀ ਕਰਾਂ ਦੱਸ? ਹਾਸਾ ਤੇ ਮੈਨੂੰ ਆਪਣੀਆਂ ਗੱਲਾਂ ਤੇ ਆਪ ਹੀ ਆਉਣ ਡਿਆ ਤੇ ਮੈਂ ਉਹਨਾਂ ਨੂੰ ਆਖ ਦਿੰਨੀ ਆ ਵੀ ਤੁਸੀਂ ਹੱਸੋ ਨਾ। ਚੱਲ ਇਹਦਾ ਵੀ ਕੁਛ ਕਰਦੀ ਆ ਹੁਣ।
ਵੇਖਾਂ ਭਲਾ ਕਦੇ ਦੀ ਰੋਟੀਆਂ ਲਾਉਣ ਵੜੀ ਆ। ਭਾਬੀ ਕੀ ਕਰਨ ਡਈ ਆ?
ਉਹ ਮੇਰੇ ਕੱਪੜੇ ਜੋੜਨ ਦੀ ਕੀ ਕਰ?
ਹਾਂ, ਕੱਪੜੇ ਛੱਡ ਆ, ਤਮਾਸ਼ਾ ਵਿਖਾਣਾ, ਕੌਲੀਆਂ ਨਾਲ ਰੋਟੀਆਂ ਬਣਾਉਣ ਡਈ।
ਹਾਏ ਮੈਂ ਮਰ ਜਾ। ਹਾਂ ਹਾਏ।
ਕੀ ਹੋਇਆ ਦੀ?
ਨੀ ਆ ਕੀ ਕਰਨ ਡਈ ਆ?
ਰੋਟੀਆਂ ਪਕਾਉਣ ਦੀ।
ਹੱਦ ਹੋ ਗਈ ਆ ਕੌਲੀਆਂ ਨਾ।
ਆ ਵੇਖੋ ਕਿੰਨੀ ਗੋਲ ਵਾ।
ਨੀ ਹੱਦ ਹੀ ਹੋ ਗਈ ਤੇਰੇ ਨਾਲ।
ਆਈਡੀਆ ਆਈਡੀਆ ਰੋਟੀਆਂ ਦੋ ਦੋ ਬੁਰਕੀਆਂ।
ਇਹਦੇ ਨਾਲ ਵੱਡੀਆਂ ਤੇ ਪੂੜੀਆਂ ਹੁੰਦੀਆਂ, ਇਹ ਅਸੀਂ ਕਦੋਂ ਖਾ ਕੇ ਰੱਜਣਾ ਵਾ?
ਹਾਏ ਦੀਦੀ, ਹੁਣ ਮੈਂ ਸਿੱਖਣ ਤੇ ਡਈ ਆ, ਤੁਹਾਡਾ ਹੀ ਨੀ ਕੁਛ ਪਤਾ ਲੱਗਦਾ ਵੀ।
ਆਹ ਨੀ ਆ ਸਿੱਖਣ ਡਈ ਆ।
ਤੁਸੀਂ ਆਣ ਕੇ ਸਾ ਕੰਮ ਸਾਰਾ ਖਰਾਬ ਕਰਤਾ ਮੇਰੀਆਂ ਰੋਟੀਆਂ ਦਾ।
ਹਾਏ ਨੀ ਮਰ ਜਾ, ਤੇਰੇ ਗਾੜੀ ਜੋੜੇ ਹੱਥ, ਤੂੰ ਰਸੋਈ 'ਚ ਨਾ ਪੈਰ ਪਾਇਆ ਕਰ, ਰਸੋਈ 'ਚ ਮੈਂ ਆਪੇ ਕੰਮ ਕਰ ਲੂੰਗੀ।
ਹਾਏ ਮੰਮੀ ਵੀ ਮੈਨੂੰ ਹੁਣ ਕਹਿ ਕੇ ਗਏ ਕਰ ਲਾ ਕਰ ਲਾ ਕੋਈ ਕੰਮ ਸਿੱਖ ਲਾ, ਤੇ ਤੁਸੀਂ ਵੀ ਮੈਨੂੰ ਉੱਥੇ ਕਿਹਾ ਵੀ ਰੋਟੀਆਂ ਲਾਉਣ ਵਾਲੀਆਂ ਰੋਟੀਆਂ ਲਾ ਲਾ।
ਨੀ ਆ ਤੇ ਡੰਗਰ ਨਾ ਖਾਣ ਪਾਪੜ।
ਆ ਵੇਖੋ, ਆ ਵੇਖੋ ਕਿੱਡੀ ਐਨ ਸੋਹਣੀ ਚਿੱਟੀ ਰੋਟੀ ਆ।
ਆ ਕੀ?
ਆ ਆ ਕੀ ਆ?
ਮਾਸਾ ਕੁ ਜਿੰਨੀ ਲੂਸ ਗਈ, ਲੈ ਝਾੜ ਲਓ ਇਹਨੂੰ। ਲੈ, ਬੜੀ ਸੋਹਣੀ ਚੋਪੜ ਕੇ ਖਾ ਲਓ।
ਨੀ ਆ ਪਾਪੜ ਕੌਣ ਖਾਊਗਾ ਭੈਣਾ, ਕੌਣ ਖਾਊਗਾ?
ਹਾਏ ਆਪਾਂ ਸਾਰੇ ਜਾਣੇ ਖਾਵਾਂਗੇ। ਕਿੰਨੀ ਸੋਹਣੀ ਰੋਟੀ ਮੈਂ ਪਹਿਲੀ ਵਾਰ ਲਾਈ ਆ ਕਿਤੇ।
ਹਾਏ ਹਾਏ ਮੰਮੀ, ਮੰਮੀ ਹੁਣਾਂ ਨੇ ਤੇ ਰੌਲਾ ਪਾ ਦੇਣਾ ਇਹੋ ਜਿਹੀ ਰੋਟੀ ਵੇਖ ਕੇ। ਤੂੰ ਆਪ ਹੀ ਲਾ ਲਾ ਭਾਬੀ ਰੋਟੀਆਂ।
ਹਾਏ ਮੈਂ ਤੇ ਸਿੱਖਣ ਦੀ, ਵੇਖੋ ਗੋਲ ਕਿੰਨੀ ਰੋਟੀ ਬਣਾਈ ਮੈਂ ਆਪ।
ਤੂੰ ਮੇਰੀ ਗੱਲ ਸੁਣ, ਜਾ ਜਾ ਕੇ ਨਾ ਕੱਪੜੇ ਜੋੜ ਤੇ ਮੈਂ ਆਪੇ ਰੋਟੀਆਂ ਲਾ ਲੈਣੀ ਆ।
ਅੱਜ ਤੇ ਮੈਂ ਰੋਟੀਆਂ ਸਿੱਖਣੀਆਂ ਸਿੱਖਣੀਆਂ ਜੋ ਮਰਜ਼ੀ ਹੋ ਜੇ।
ਨੀ ਆਵੇ ਤੇਰੇ ਗਾੜੀ ਹੱਥ ਜੋੜੇ ਆ, ਤੂੰ ਜੋ- ਜਾ ਕੇ ਹੋਰ ਕੋਈ ਕੰਮ ਕਰ ਲਾ।
ਆ ਕਿੰਨੀ ਸੋਹਣੀ ਰੋਟੀ ਪਕਾਈ ਮੈਂ ਚੋਪੜ ਕੇ, ਤੇ ਵੇਖੀ ਕਿੰਨੀ ਸਵਾਦ ਲੱਗਦੀ ਹੈ ਇਹ ਰੋਟੀ।
ਆ- ਆਹੋ ਕਿ ਤੇਰੇ ਜਿੰਨੀ ਸੋਹਣੀ ਆ ਕਿ ਆ ਵੇਖ ਹਾਂ, ਤੇਰੇ ਤੇ ਰੋਟੀ 'ਚ ਕੋਈ ਫਰਕ ਨਹੀਂ ਲੱਗਣ ਡਿਆ ਵੀ।
ਆਹੋ ਹੀ ਦਿੱਕਤ ਵਾ ਤੁਹਾਡੇ ਵਿੱਚ। ਇੱਕ ਤੇ ਮੈਂ ਕੰਮ ਕਰਨ ਡਈ ਆ, ਉੱਤੋਂ ਮੈਨੂੰ ਆਹ ਸੁਣਾਉਣ ਡਈ ਆ ਵੀ ਆਹ ਬਣਾਈਆਂ, ਜੇ ਚਾਹ ਸੀ ਤੇ ਚਾਹ ਨੂੰ ਵੀ ਏਦਾਂ ਹੀ ਕੀਤੀ ਤੁਸੀਂ, ਹੁਣ ਤੇ ਰੋਟੀਆਂ ਤੇ ਰੋਟੀਆਂ ਨੂੰ ਵੀ ਐਂ ਹੀ ਕੀਤੀ। ਹੁਣ ਦੀਦੀ ਕੋਈ ਵੀ ਚੀਜ਼ ਪਹਿਲੀ ਵਾਰ ਬਣਾਈਏ ਨਾ ਤੇ ਉਦੋਂ ਖਰਾਬ ਹੁੰਦੀ ਆ, ਹੌਲੀ
ਚੱਲ ਠੀਕ।
ਭਾਬੀ ਇੰਨਾ ਵੀ ਖਰਾਬ ਨਹੀਂ ਹੁੰਦਾ।
ਹੌਲੀ ਸਭ ਕੁਝ ਸਹੀ ਹੋ ਜਾਣਾ।
ਮੇਰੀ ਗੱਲ ਸੁਣ, ਪਾਪੜ ਨੀ ਬਾਊ ਬਣਾਉਣੇ, ਪਾਪੜ ਨੀ ਕਿਸੇ ਕੋਲ ਖਾਦੇ ਜਾਣੇ।
ਤੇ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਹੋ ਆਣ ਕੇ ਮੈਨੂੰ ਦੱਸਦੇ ਵੀ ਆ ਏਦਾਂ ਨੀ ਕਰੀਦਾ, ਇੰਨਾ ਕੁ ਪੇੜਾ ਲੈ ਆ, ਏਦਾਂ ਕਰ ਏਦਾਂ ਕਰ।
ਮਾਸਾ ਮੋਟੀ ਰੋਟੀ ਰੱਖੋ, ਤੁਹਾਨੂੰ ਦੱਸ ਦਿੰਨੇ ਆ।
ਤੁਸੀਂ ਤੇ ਆਉਂਦਿਆਂ ਮੇਰੇ ਗਲ ਹੀ ਪੈ ਗਈਆਂ ਜੇ ਦੋਵੇਂ ਜਾਣੀਆਂ।
ਗੱਲ ਸੁਣ, ਜਾ ਤੂੰ ਭੈਣਾ ਹੋਰ ਕੁਛ ਕਰ ਲਾ ਜਾ ਕੇ। ਮੈਂ
ਜਿੱਦਣ ਅਸੀਂ ਇਕੱਲੇ ਘਰ ਆਵਾਂਗੇ ਉਦੋਂ ਪਕਾ ਕੇ ਖਵਾ ਲਈ।
ਆ ਲਓ ਫੜੋ ਫਿਰ ਵੇਲ ਨਾ, ਆ ਪਿਆ ਜੇ ਆਟਾ, ਆ ਸੁੱਕਾ ਆਟਾ ਪਿਆ ਜੇ, ਆ ਜਾਓ ਪਕਾ ਲਓ।
ਨਹੀਂ ਦੇਖਦਾ ਮੈਨੂੰ ਅੰਨੀ ਨਹੀਂ ਆ ਮੈਂ, ਜਾ ਜਾ।
ਮੈਂ ਚੱਲੀ ਆ, ਚੱਲੀ ਮੈਂ।
ਹੱਦ ਹੋ ਗਈ ਆ, ਆਈਓ ਰੋਟੀਆਂ ਭੈਣਾ ਇਹਦੀਆਂ, ਆ ਵੇਖ ਲਾ।
ਆ ਰੋਟੀਆਂ ਖਾ ਕੇ ਤੇ ਢੇਰ ਰੱਜ ਜਾਣਾ ਇੰਨੀਆਂ ਇੰਨੀਆਂ।
ਇਹ ਰੋਟੀਆਂ ਤਾਂ ਸਾਰਾ ਦਿਨ ਲਾਉਂਦੀ ਰਹੂਗੀ ਤਾਂ ਨੀ ਵੱਜਣਾ ਸੀ।
ਆਹੋ,
ਹੱਦ ਹੀ ਹੋ ਗਈ ਕਿਤੇ, ਆਟਾ ਹੀ ਖਰਾਬ ਕਰਦਾ। ਫੜ ਆ ਕੁੱਤੇ ਕੱਤੇ ਨੂੰ ਪਾਇਆ ਕਿਤੇ ਜਾ ਕੇ।
ਡੰਗਰਾਂ।